ਜਿਹੜੇ ਇਹਦੇ ਹੋਰ ਸਾਥੀ ਹੋਣ, ਜਿਹੜਾ ਕਿ ਉਹਨਾਂ ਦੀ ਭਾਲ ਕੀਤੀ ਜਾ ਸਕੇ। ਅਮਿਤ,
ਹੂੰ ਪਰ ਕੀ ਦੱਸਿਆ ਜਾ ਰਿਹਾ ਪੂਰੇ ਆਪਰੇਸ਼ਨ ਬਾਰੇ, ਜਿਸ ਤਰ੍ਹਾਂ ਕਿ ਪ੍ਰਮਿਤ ਸੀਨੀਅਰ ਪੁਲਿਸ ਅਫਸਰਸ ਵੀ ਸ਼ਾਮਲ ਸੀ ਔਰ ਉੱਪਰੋਂ ਧੜਾ ਧੜ ਇੱਕ ਦਿਨ ਦੇ ਵਿੱਚ ਇੱਕ ਐਨਕਾਊਂਟਰ ਤਾਂ ਹੋ ਹੀ ਰਿਹਾ। ਪਿਛਲੇ ਕੁਝ ਦਿਨਾਂ ਦੌਰਾਨ ਇੱਕ ਦਿਨ 'ਚ ਦੋ ਦੋ ਐਨਕਾਊਂਟਰ ਵੀ ਹੋ ਰਹੇ ਨੇ, ਗਿਆਰ੍ਹਵਾਂ ਐਨਕਾਊਂਟਰ ਦੱਸਿਆ ਜਾ ਰਿਹਾ। ਕੀ ਸਮਝਿਆ ਜਾ ਰਿਹਾ, ਕੀ ਗੁਨਾਹ ਸੀ, ਕੀ ਇਹਨਾਂ ਕੋਲੋਂ ਭੁੱਲ ਚੁੱਕ ਹੋਈ, ਕੀ ਦੱਸੀ ਜਾ ਰਹੀ ਹੈ ਇਸ ਐਨਕਾਊਂਟਰ ਦੀ ਹਿਸਟਰੀ?
ਦੇਖੋ, ਇਸ ਐਨਕਾਊਂਟਰ ਦੇ ਪਿਛਲੇ ਦਾ ਮਾਮਲਾ ਮੈਂ ਤੁਹਾਨੂੰ ਦੱਸ ਦਿਆਂ ਕਿ ਪੁਲਿਸ ਨੇ ਜਿਹੜੀ ਹੁਣ ਤੱਕ ਦੀ ਪ੍ਰੀਲਿਮਿਨਰੀ ਇਨਫੋਰਮੇਸ਼ਨ ਦੱਸੀ ਹੈ ਕਿ ਦਵਿੰਦਰ ਨਾਂ ਦਾ ਜਿਹੜਾ ਮੁੰਡਾ, ਇਹ ਕਰਤਾਰਪੁਰ ਦਾ ਰਹਿਣ ਵਾਲਾ ਹੈ, ਜਲੰਧਰ ਦੇ ਵਿੱਚ ਜਿਹੜਾ ਕਿ ਪੰਦਰਾਂ ਦਸੰਬਰ ਨੂੰ ਇੱਕ ਟਰੈਵਲ ਏਜੰਟ ਦੀ ਗੱਡੀ ਦੇ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ। ਹਾਲਾਂਕਿ ਟਰੈਵਲ ਏਜੰਟ ਉਸ ਵੇਲੇ ਗੱਡੀ 'ਚ ਨਹੀਂ ਹੁੰਦਾ ਤੇ ਉਹਦੀ ਇੱਕ ਗੱਡੀ ਗੱਡੀ ਦੇ ਬਾਹਰ ਜਿਹੜਾ ਕਿ ਇੱਕ ਪਰਚੀ ਲਗਾ ਦਿੱਤੀ ਜਾਂਦੀ ਹੈ ਫਿਰੌਤੀ ਪੰਜ ਕਰੋੜ ਦੀ, ਜਿਹਨੂੰ ਲੈ ਕੇ ਪੁਲਿਸ ਇਹ ਦੱਸਦੀ ਪਈ ਹੈ ਕਿ ਜੋ ਉਸ ਦਿਨ ਪੰਦਰਾਂ ਦਸੰਬਰ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਉਹਨਾਂ ਚੋਂ ਇੱਕ ਇਹ ਵਿਅਕਤੀ ਸੀਗਾ ਦਵਿੰਦਰ ਨਾਂ ਦਾ ਮੁਲਜ਼ਮ, ਜਿਹਨੂੰ ਅਸੀਂ ਟਰੈਕ ਕਰਦੇ ਪਏ ਸੀਗੇ। ਹਾਲਾਂਕਿ ਜੋ ਕਿ ਜਾਣਕਾਰੀ ਹੈ ਪੁਲਿਸ ਕਮਿਸ਼ਨਰ ਨੇ ਦਿੱਤੀ ਹੈ, ਉਹ ਜਿਹੜਾ ਕਿ ਕੌਸ਼ਲ ਚੌਧਰੀ ਤੇ ਬੰਬੀਹਾ ਗੈਂਗ ਦਾ ਜਿਹੜਾ ਕਿ ਦੱਸਿਆ ਜਾ ਰਿਹਾ ਕਿ ਇਹ ਗੁਰਗਾ ਹੈ, ਜਿਹਦੇ ਕਹਿਣ ਤੇ ਜਿਹੜਾ ਕਿ ਇਹ ਕੰਮ ਕਰਦਾ ਸੀ, ਜਿਹਦਾ ਅੱਜ ਐਨਕਾਊਂਟਰ ਹੋਇਆ ਵਾ। ਪੁਲਿਸ ਦਾ ਕਹਿਣਾ ਹੈ ਕਿ ਹੋਰ ਮਾਮਲਿਆਂ ਦੇ ਵਿੱਚ ਜਿਹੜਾ ਕਿ ਲੋੜੀਂਦਾ ਸੀਗਾ ਤੇ ਜਿਹੜਾ ਇਹਨੇ ਕਿ ਇੱਕ ਲਾਸਟ ਲੇਟੈਸਟ ਕ੍ਰਾਈਮ ਕੀਤਾ ਸੀ ਉਹ ਇਹੀ ਸੀਗਾ ਕਿ ਟਰੈਵਲ ਏਜੰਟ ਦੀ ਗੱਡੀ ਦੇ ਉੱਤੇ ਜਿਹੜਾ ਗੋਲੀਆਂ ਮਾਰੀਆਂ ਸੀ ਅਮਿਤ, ਜਿਸ ਤੋਂ ਬਾਅਦ ਅੱਜ ਸਾਡਾ ਇਹਦੇ ਨਾਲ ਮੁਕਾਬਲਾ ਹੋਇਆ ਤੇ ਇਹਦੇ ਪੈਰ 'ਚ ਗੋਲੀ ਲੱਗੀ ਹੈ ਤੇ ਹਾਲਾਂਕਿ ਕ੍ਰਿਟੀਕਲ ਇੰਜਰਡ ਜ਼ਰੂਰ ਹੈ, ਪਰ ਇਸ ਮੁਕਾਬਲੇ ਦੇ ਵਿੱਚ ਜਿਹੜਾ ਕਿ ਪੁਲਿਸ ਦਾ ਮੁਲਾਜ਼ਮ ਜਿਹੜਾ ਕਿ ਉਹ ਕੋਈ ਵੀ ਕਿਸੇ ਤਰੀਕੇ ਦੇ ਨਾਲ ਇੰਜਰਡ ਨਹੀਂ ਹੈਗਾ ਅਮਿਤ।
ਹੂੰ ਬਿਲਕੁਲ ਬਿਲਕੁਲ ਚੇਤਾ ਆਂਦਾ ਹੈ, ਉਹ ਪਿਛਲੇ ਹਲੇ ਪਿਛਲੇ ਦਿਨ ਹੀ ਖਬਰ ਆਈ ਸੀ, ਪਾਰਕਿੰਗ ਦੇ ਵਿੱਚ ਜਦ ਗੱਡੀ ਖੜੀ ਸੀ, ਗੱਡੀ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਸੀ, ਫਿਰੌਤੀ ਦੀ ਮੰਗ ਕੀਤੀ ਗਈ ਸੀ। ਪਰ ਕੀ ਸਮਝਿਆ ਜਾਵੇ ਪ੍ਰਮੀਤ, ਇਸ ਮਾਮਲੇ ਦੇ ਵਿੱਚ ਕਿੰਨਾ ਕ੍ਰਿਟੀਕਲ ਇੰਜਰਡ ਹੈ, ਕਿ ਵਾਕਈ 'ਚ ਹੀ ਇਹ ਜਿਹੜਾ ਗੈਂਗਸਟਰ ਹੈ ਇਹ ਬਚ ਪਾਵੇਗਾ ਜਾਂ ਫਿਰ ਸਮਝਿਆ ਜਾ ਸਕਦਾ ਹੈ? ਠੀਕ ਹੈ ਠੀਕ ਹੈ ਪ੍ਰਮੀਤ, ਤੁਸੀਂ ਵੀ ਬਣੇ ਰਹੋ ਸਾਡੇ ਨਾਲ, ਪਰ ਇਸ ਵੇਲੇ ਆਪਣੇ ਦਰਸ਼ਕਾਂ ਨੂੰ ਇੱਕ ਬਿਆਨ ਸੁਣਾਉਣਾ ਚਾਹਾਂਗੇ। ਸਾਡੇ ਸਹਿਯੋਗੀ ਨੇ ਪੁਲਿਸ ਦੇ ਨਾਲ ਗੱਲਬਾਤ ਕੀਤੀ, ਕੀ ਕੁਝ ਉਹਨਾਂ ਕਿਹਾ ਇੱਕ ਵਾਰ ਉਹ ਸੁਣ ਲੈਂਦੇ ਹਾਂ। ਤਾਂ ਪੁਲਿਸ ਦਾ ਬਿਆਨ ਵੀ ਆਪਣੇ ਦਰਸ਼ਕਾਂ ਨੂੰ ਸੁਣਾਵਾਂਗੇ। ਫਿਲਹਾਲ ਇਹ ਤਸਵੀਰਾਂ ਇੱਕ ਵਾਰ ਮੁੜ ਤੋਂ ਵਿਖਾ ਰਹੇ ਹਾਂ ਐਨਕਾਊਂਟਰ ਦੀਆਂ।
ਮੌਜੂਦ ਨੇ ਇਸ ਵੇਲੇ।
ਹੈਲੋ।
ਜਲੰਧਰ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਹੋਰੀ ਮੇਰੇ ਸਾਡੇ ਨਾਲ ਮੌਜੂਦ ਨੇ, ਇਸ ਵੇਲੇ ਜੁੜ ਗਏ ਨੇ। ਸਰ, ਇਹ ਜਿਹੜਾ ਪੁਲਿਸ ਦੇ ਨਾਲ ਮੁਕਾਬਲਾ ਹੋਇਆ ਵੈ ਜੰਡਿਆਲੇ ਦੇ ਕੋਲ, ਥੋੜ੍ਹੀ ਇਹਦੀ ਜਾਣਕਾਰੀ ਦਿਓ, ਕਿਸ ਤਰੀਕੇ ਨਾਲ ਸਰ ਇਹ ਜਾਣਕਾਰੀ ਸੀ?
ਇਹ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ। ਸਾਡੇ ਕੋਲ ਇਨਫੋਰਮੇਸ਼ਨ ਸੀਗੀ, ਇਹ ਦਵਿੰਦਰ ਨਾਂ ਦਾ ਬੰਦਾ ਹੈ, ਇਹ ਮੇਨ ਦੋਸ਼ੀ ਸੀਗਾ।
ਜੀ
ਕੁਝ ਦਿਨ ਪਹਿਲਾਂ ਬੱਸ ਅੱਡੇ ਟਰੈਵਲ ਏਜੰਟ ਤੇ ਫਾਇਰਿੰਗ ਕੀਤੀ ਸੀਗੀ ਉਹਦੀ ਗੱਡੀ ਤੇ, ਤੇ ਫਿਰੌਤੀ ਦੀ ਡਿਮਾਂਡ ਕੀਤੀ ਸੀਗੀ, ਪਰਚੀ ਵੀ ਲਿਖ ਕੇ ਪਰਚੀ 'ਚ ਲਿਖ ਕੇ ਦੇ ਕੇ ਗਏ ਸੀ।
ਜੀ ਜੀ ਜੀ।
ਇਹ ਕੌਸ਼ਲ ਬੰਬੀਹਾ ਗੈਂਗ ਦਾ ਤਾਲੁਕ ਰੱਖਦਾ ਉਹਨਾਂ ਦੇ ਨਾਲ ਤੇ ਚਾਰ ਪੰਜ ਮੁਕੱਦਮੇ ਦਰਜ ਹੈ, ਕਰਤਾਰਪੁਰ ਦਾ ਰਹਿਣ ਵਾਲਾ ਹੈ।
ਜੀ। ਇਹ ਸਰ ਜਿਹੜਾ ਚਾਰ ਰਾਉਂਡ ਫਾਇਰ
ਚਾਰ ਰਾਉਂਡ ਪੰਜ ਰਾਉਂਡ ਚਾਰ ਪੰਜ ਰਾਉਂਡ ਇਹਨੇ, ਹਾਂ, ਚਾਰ ਤੋਂ ਪੰਜ ਰਾਉਂਡ ਇਹਨੇ ਫਾਇਰ ਕੀਤੇ
ਜੀ
ਤੇ ਪੁਲਿਸ ਨੇ ਸੱਤ ਅੱਠ ਰਾਉਂਡ ਫਾਇਰ ਕੀਤੇ। ਕ੍ਰਿਟੀਕਲੀ ਇੰਜਰਡ ਹੈ, ਡੈਥ ਨਹੀਂ ਹੋਈ ਇਹਦੀ।
ਜੀ, ਜੀ।
ਹਸਪੀਟਲ ਰਸ਼ ਕਰ ਕਰਤਾ ਹਸਪੀਟਲ।
ਸਰ, ਇਹ ਐਗਜ਼ੈਕਟ ਜਗ੍ਹਾ ਕਿਹੜੀ ਸੀਗੀ ਤੇ ਇਹ ਨਾਲ ਕਿੰਨੇ ਜਣੇ ਸੀਗੇ ਕਿ ਇਕੱਲਾ ਹੀ ਸੀ?
ਇਹ ਜੰਡਿਆਲੇ ਹੈ, ਇਹ ਇਹ ਲਿੰਕ ਰੋਡ ਹੈ ਜੰਡਿਆਲੇ 'ਚ ਜਿਹੜੀ ਫਗਵਾੜਾ ਦੀ ਤਰਫ ਨਿਕਲਦੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਇਕੱਲਾ ਹੀ ਸੀਗਾ ਸਰ?
ਹਾਂ, ਫਿਲਹਾਲ ਇਕੱਲਾ ਹੀ ਸੀਗਾ, ਇਕੱਲਾ ਹੀ ਸੀ।
ਤੇ ਸਰ, ਇੱਕ ਹੋਰ ਚੀਜ਼ ਜਾਣਨੀ ਚਾਹਾਂਗੇ ਕਿ ਇਹ ਜਿਹੜਾ ਤੁਸੀਂ ਗਰੁੱਪ ਇਹਨੂੰ ਟਰੈਕ ਕਰਦੇ ਪਏ ਸੀ, ਇਹ ਕਦੋਂ ਤੋਂ ਪੁਲਿਸ ਦੀ ਜਿਹੜੀ ਕਿ ਨਿਗਾਹ 'ਚ ਸੀਗਾ ਤੇ ਇਹ ਇੱਥੇ ਹੀ ਘੁੰਮ ਰਿਹਾ ਸੀ ਪਿਛਲੇ?
ਇਹ ਇਹ ਜਦ ਜਿਸ ਦਿਨ ਫਾਇਰਿੰਗ ਹੋਈ ਸੀ, ਸੱਤ ਅੱਠ ਦਿਨ ਹੋ ਗਏ, ਇੱਕ ਹਫ਼ਤਾ ਤੱਕ, ਇੱਕ ਹਫ਼ਤਾ ਤੱਕ।
ਓਕੇ ਓਕੇ ਤੇ ਅੱਜ ਦਾ ਜਿਹੜਾ ਮੁਕਾਬਲਾ ਹੋਇਆ ਵਾ, ਉਹ ਇਕੱਲਾ ਇਹੀ ਸ਼ਖਸ ਜਿਹੜਾ ਕਿ ਉਸ ਵੇਲੇ ਜਿਹੜਾ ਅਪਰਾਧੀ ਜਿਹੜਾ ਸੀਗਾ ਦਵਿੰਦਰ?
ਜੀ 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 ਇਹ ਆਪਣੀ ਆਪਣੀ ਜਗ੍ਹਾ ਚੇਂਜ ਕਰ ਰਿਹਾ ਸੀਗਾ, ਇੱਕ ਪੁਆਇੰਟ ਤੋਂ ਦੂਜੇ ਪੁਆਇੰਟ 'ਚ ਆ ਰਿਹਾ ਸੀਗਾ, ਖੈਰ ਜਿਹਨੂੰ ਕਹਿੰਦੇ।
ਠੀਕ ਹੈ, ਠੀਕ ਹੈ sir, thank.
Thank you, thank you.
Police commissioner ਦੀ ਆਵਾਜ਼ ਤੁਸੀਂ ਸੁਣ ਪਾ ਰਹੇ ਸੀ, ਜਿਨ੍ਹਾਂ ਨੇ ਦੱਸਿਆ ਕਿ ਇੱਕ ਟਰੈਵਲ ਏਜੰਟ ਦੀ ਗੱਡੀ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਸੀ। ਉਸ ਤੋਂ ਬਾਅਦ ਇਹ ਐਨਕਾਊਂਟਰ ਜਿਹੜਾ ਹੋਇਆ, ਜਿਹੜਾ ਗੈਂਗਸਟਰ ਪੁਲਿਸ ਦੀ ਰਡਾਰ ਦੇ ਉੱਪਰ ਸੀ, ਇਹ ਸ਼ਾਮਲ ਦੱਸਿਆ ਜਾਂਦਾ ਹੈ ਕੌਸ਼ਲ ਬੰਬੀਹਾ ਗੈਂਗ ਦੇ ਨਾਲ ਸੰਬੰਧਿਤ ਸੀ ਤੇ ਇਹੀ ਸ਼ਾਮਲ ਸੀ ਉਸ ਫਾਇਰਿੰਗ ਦੇ ਵਿੱਚ ਜਦੋਂ ਟਰੈਵਲ ਏਜੰਟ ਦੀ ਗੱਡੀ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਸੀ। ਫਿਲਹਾਲ ਐਨਕਾਊਂਟਰ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ। ਦੱਸਿਆ ਜਾ ਰਿਹਾ ਹੈ ਕਿ ਇੱਕ ਮੁਲਜ਼ਮ, ਇੱਕ ਗੈਂਗਸਟਰ ਬੁਰੀ ਤਰ੍ਹਾਂ ਜ਼ਖਮੀ ਹੋਇਆ, ਜਿਸ ਦੇ ਪੈਰ 'ਚ ਗੋਲੀ ਵੱਜੀ ਹੈ। ਸੋ ਗੋਲੀਆਂ ਦੀ ਆਵਾਜ਼, ਠਾ ਠਾ ਦੀ, ਤਾੜ ਤਾੜ ਦੀ ਆਵਾਜ਼ ਸੁਣਾਈ ਦਿੰਦੀ ਹੈ ਵੀਡੀਓ ਦੇ ਵਿੱਚ ਤੇ ਫਿਰ ਤਸਵੀਰ ਨਜ਼ਰ ਆਉਂਦੀ ਹੈ, ਇੱਕ ਪਿਸਤੌਲ ਡਿੱਗੀ ਪਈ ਹੈ, ਕੁਝ ਖੋਲ, ਬਾਈਕ ਡਿੱਗੀ ਪਈ ਹੈ ਤੇ ਇੱਕ ਸ਼ਖਸ ਲੰਮਾ ਪਿਆ ਜਿਹੜਾ ਕਿ ਗੈਂਗਸਟਰ ਦੱਸਿਆ ਜਾਂਦਾ ਹੈ, ਜਿਸ ਦਾ ਕਿ ਪੁਲਿਸ ਪਿੱਛਾ ਕਰ ਰਹੀ ਸੀ। ਦਵਿੰਦਰ ਵਜੋਂ ਪਛਾਣ ਹੋਈ ਹੈ, ਕੌਸ਼ਲ ਬੰਬੀਹਾ ਗੈਂਗ ਦੇ ਨਾਲ ਜੁੜਿਆ ਇਹ ਮੁਲਜ਼ਮ ਦੱਸਿਆ ਜਾਂਦਾ ਹੈ, ਜਿਸ ਦੀ ਪੁਲਿਸ ਨੂੰ ਭਾਲ ਸੀ ਤੇ ਆਖਰਕਾਰ ਜਦ ਟਾਕਰਾ ਹੋਇਆ ਤਾਂ ਗੋਲੀਆਂ ਵੱਜੀਆਂ ਨੇ ਪੈਰ ਦੇ ਵਿੱਚ। ਫਿਲਹਾਲ ਇੱਕ ਵਾਰ ਮੁੜ ਤੋਂ ਰੁਕ ਚੜਾ ਰੁਖ ਕਰਾਂਗੇ ਸਾਡੇ ਸਹਿਯੋਗੀ ਦਾ, ਪਰ ਉਸ ਤੋਂ ਪਹਿਲਾਂ ਤਸਵੀਰਾਂ ਵੀ ਆਪਣੇ ਦਰਸ਼ਕਾਂ ਨੂੰ ਅਸੀਂ ਲਗਾਤਾਰ ਵਿਖਾ ਰਹੇ ਹਾਂ। ਪੁਲਿਸ ਕਮਿਸ਼ਨਰ ਦਾ ਬਿਆਨ ਵੀ ਤੁਸੀਂ ਸੁਣਿਆ, ਜਿਨ੍ਹਾਂ ਦੱਸਿਆ ਕਿ ਲੰਘੇ ਦਿਨੀ ਜਿਹੜਾ ਟਰੈਵਲ ਏਜੰਟ ਦੇ ਉੱਪਰ ਉਹਦੀ ਖੜੀ ਕਾਰ ਦੇ ਉੱਪਰ ਫਾਇਰਿੰਗ ਕੀਤੀ ਗਈ ਸੀ, ਫਿਰੌਤੀ ਦੀ ਮੰਗ ਕੀਤੀ ਗਈ ਸੀ, ਉਸੇ ਮਾਮਲੇ ਦੇ ਵਿੱਚ ਲੋੜੀਂਦਾ ਸੀ ਦਵਿੰਦਰ। ਸਾਡੇ ਨਾਲ ਸਾਡੇ ਸਹਿਯੋਗੀ ਪ੍ਰਮਿਤ ਇੱਕ ਵਾਰ ਮੁੜ ਤੋਂ ਜੁੜ ਰਹੇ ਨੇ, ਅਪਡੇਟ ਲਈ ਸਿੱਧਾ ਰੁਖ ਕਰਾਂਗੇ। ਪ੍ਰਮਿਤ, ਕੀ ਕੁਝ ਜਾਣਕਾਰੀ ਨਿਕਲ ਕੇ ਆ ਪਾ ਰਹੀ ਹੈ, ਫਿਲਹਾਲ ਸਥਿਤੀ ਕੀ ਹੈ ਪ੍ਰਮਿਤ? ਤਾਂ ਇੱਕ ਵਾਰ ਮੁੜ ਤੋਂ ਰੁਖ ਕਰਾਂਗੇ ਸਾਡੇ ਸਹਿਯੋਗੀ ਦਾ। ਫਿਲਹਾਲ ਆਪਣੇ ਦਰਸ਼ਕਾਂ ਨੂੰ ਇਹ ਤਸਵੀਰਾਂ ਅਸੀਂ ਵਿਖਾਣਾ ਚਾਹਾਂਗੇ ਕਿ ਜੰਡਿਆਲਾ ਦੇ ਵਿੱਚ ਜਿਹੜਾ ਐਨਕਾਊਂਟਰ ਹੋਇਆ, ਇੱਕ ਤੋਂ ਬਾਅਦ ਇੱਕ ਐਨਕਾਊਂਟਰ ਦੀਆਂ ਖਬਰਾਂ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਆ ਰਹੀਆਂ ਨੇ। ਐਨਕਾਊਂਟਰਸ ਦਾ, ਪੁਲਿਸ ਮੁਕਾਬਲਿਆਂ ਦਾ ਗ੍ਰਾਫ ਯਕਦਮ ਵਧਿਆ। ਫਿਲਹਾਲ ਜਲੰਧਰ ਦੇ ਨੇੜੇ ਜੰਡਿਆਲਾ ਦੇ ਕੋਲ ਜਿਹੜਾ ਹੈ ਐਨਕਾਊਂਟਰ ਹੋਇਆ, ਉਸ ਦੀਆਂ ਤਸਵੀਰਾਂ ਨੇ। ਇੱਕ ਗੈਂਗਸਟਰ ਦੇ ਪੈਰ ਦੇ ਵਿੱਚ ਗੋਲੀ ਵੱਜੀ ਹੈ। ਮੰਨਿਆ ਜਾ ਰਿਹਾ ਹੈ ਕਿ ਇਹ ਪੂਰਾ ਮਾਮਲਾ, ਜਿਸ ਢੰਗ ਨਾਲ ਪੁਲਿਸ ਦੱਸ ਰਹੀ ਹੈ ਕਿ ਪੂਰਾ ਮਾਮਲਾ ਉਸ ਸ਼ਖਸ ਦੇ ਨਾਲ ਜੁੜਿਆ ਹੋਇਆ ਹੈ ਜਿਸ ਨੇ ਲੰਘੇ ਦਿਨੀ ਇੱਕ ਟਰੈਵਲ ਏਜੰਟ ਦੀ ਗੱਡੀ ਦੇ ਉੱਪਰ ਗੋਲੀਆਂ ਚਲਾ ਕੇ ਫਿਰੌਤੀ ਦੀ ਮੰਗ ਕੀਤੀ ਸੀ, ਡਰਾਇਆ ਧਮਕਾਇਆ ਸੀ ਤੇ ਉਸ ਤੋਂ ਬਾਅਦ ਫਿਰੌਤੀ ਦੀ ਮੰਗ ਕੀਤੀ ਸੀ। ਪੁਲਿਸ ਦੀ ਰਡਾਰ ਤੇ ਸੀ ਦਵਿੰਦਰ ਤੇ ਅੱਜ ਜਦ ਟਾਕਰਾ ਹੋਇਆ ਤਾਂ ਤਾੜ-ਤਾੜ ਗੋਲੀਆਂ ਵੀ ਚੱਲੀਆਂ ਨੇ। ਹਾਲਾਂਕਿ ਪੁਲਿਸ ਇਸ ਨੂੰ ਲੈ ਕੇ ਕੀ ਕੁਝ ਅੱਗੋਂ ਹੋਰ ਕਲੈਰੀਫਿਕੇਸ਼ਨ ਦੇਗੀ, ਉਸ ਦਾ ਵੀ ਇੰਤਜ਼ਾਰ ਜ਼ਰੂਰ ਰਹੇਗਾ, ਕਿਉਂਕਿ ਇਹ ਤਾਜ਼ਾ ਮਾਮਲਾ ਹੈ ਹੁਣ ਤੋਂ ਕੁਝ ਦੇਰ ਪਹਿਲਾਂ ਦਾ। ਸਾਡੇ ਨਾਲ ਸਾਡੇ ਸਹਿਯੋਗੀ ਪ੍ਰਮਿਤ ਲਗਾਤਾਰ ਜੁੜੇ ਹੋਏ ਨੇ। ਪ੍ਰਮਿਤ, ਜਿਹੜੇ ਐਨਕਾਊਂਟਰ ਹੋ ਰਹੇ ਨੇ, ਧੜਾ ਧੜ ਇੱਕ ਤੋਂ ਬਾਅਦ ਇੱਕ ਐਨਕਾਊਂਟਰ ਹੋ ਰਹੇ ਨੇ, ਇਸ ਬਾਰੇ ਵੀ ਗੱਲਬਾਤ ਕਰਾਂਗੇ ਕਿ ਪੂਰਾ ਇਸ ਨੂੰ ਲੈ ਕੇ ਕੀ ਕੁਝ ਪ੍ਰੋਸੀਜਰ ਫੋਲੋ ਕੀਤਾ ਜਾਂਦਾ ਹੈ ਜਾਂ ਫਿਰ ਇਸ ਤੋਂ ਬਾਅਦ ਵੀ ਕੋਈ ਜਾਂਚ ਹੁੰਦੀ ਹੈ ਜਾਂ ਨਹੀਂ, ਪਰ ਉਸ ਤੋਂ ਪਹਿਲਾਂ ਫਿਲਹਾਲ ਮੌਕੇ ਦੀ ਅਪਡੇਟ ਚਾਹਾਂਗੇ ਤੁਹਾਡੇ ਕੋਲੋਂ।
ਦੇਖੋ ਅਮਿਤ, ਮੌਕੇ ਦੀ ਅਪਡੇਟ ਹਾਲੇ ਤੱਕ ਇਹੀ ਹੈ ਕਿ ਪੁਲਿਸ ਨੂੰ ਜਿਹੜਾ ਹੈ ਕਿ ਸ਼ੁਰੂਆਤ ਦੇ ਵਿੱਚ ਇਹ ਜਿਹੜਾ ਮਾਮਲਾ ਪੰਦਰਾਂ ਦਸੰਬਰ ਨੂੰ ਹੋਇਆ ਸੀ, ਤਿੰਨ ਜਿਹੜਾ ਹੈ ਕਿ ਦੋਸ਼ੀਆਂ ਦੀ ਜਿਹੜੀ ਭਾਲ ਸੀ, ਕਿਉਂਕਿ ਸੀਸੀਟੀਵੀ ਜਿਹੜੇ ਨੇ ਕਿ ਉਸ ਏਰੀਏ ਪੰਦਰਾਂ ਦਸੰਬਰ ਨੂੰ ਦੇ ਆਲੇ ਦੁਆਲੇ ਦੇ ਘੱਟੋ ਘੱਟ ਪੁਲਿਸ ਨੇ ਸਾਢੇ ਚਾਰ ਸੌ ਤੋਂ ਪੰਜ ਸੌ ਜਿਹੜਾ ਕਿ ਸੀਸੀਟੀਵੀ ਦੇਖਿਆ ਸੀ, ਜਿਹਦੇ 'ਚ ਪੁਲਿਸ ਨੂੰ ਜਿਹੜਾ ਕਿ ਤਿੰਨ ਜਿਹੜੇ ਅਣਪਛਾਤੇ ਵਿਅਕਤੀ ਜਿਹੜਾ ਕਿ ਦਿਖਾਈ ਦਿੰਦੇ ਸੀ। ਤੇ ਅੱਜ ਜਿਸ ਤਰੀਕੇ ਦੇ ਨਾਲ ਪੁਲਿਸ ਨੇ ਦੱਸਿਆ ਜਾ ਰਿਹਾ ਕਿ ਗੈਂਗਸਟਰਾਂ ਦੇ ਜਿਹੜੇ ਮੋਬਾਈਲ ਨੇ ਉਹਨਾਂ ਨੂੰ ਟਰੈਕ ਕਰਦੇ ਹੋਇਆ ਕਿ ਜੰਡਿਆਲੇ ਦੇ ਵਿੱਚ ਜਾ ਕੇ ਜਿਹੜਾ ਕਿ ਇਹਨਾਂ ਦੇ ਨਾਲ ਮੁਕਾਬਲਾ ਹੋਇਆ ਵਾ। ਹਾਲਾਂਕਿ ਇੱਕ ਘਰ ਦੇ ਵਿੱਚ ਜਿੱਥੇ ਉਹ ਲੁਕੇ ਹੋਏ ਸਨ, ਉੱਥੋਂ ਇਹਨਾਂ ਨੂੰ ਭਨਕ ਪਈ ਸੀਗੀ ਕਿ ਪੁਲਿਸ ਉਹਨਾਂ ਦੇ ਜਿਹੜਾ ਕਿ ਮਗਰ ਲੱਗੀ ਹੋਈ ਹੈ, ਜਿਸ ਤੋਂ ਬਾਅਦ ਇਹਨਾਂ ਨੇ ਆਪਣੀ ਲੋਕੇਸ਼ਨ ਚੇਂਜ ਕੀਤੀ। ਪਰ ਦੱਸਿਆ ਜਾ ਰਿਹਾ ਕਿ ਹਾਲੇ ਵੀ ਜਿਹੜਾ ਕਿ ਆਲੇ ਦੁਆਲੇ ਦੇ ਏਰੀਏ ਦੇ ਵਿੱਚ ਪੁਲਿਸ ਜਿਹੜਾ ਕਿ ਆਪਣਾ ਸਰਚ ਜਿਹੜਾ ਕਿ ਆਪਰੇਸ਼ਨ ਕਰਦੀ ਪਈ ਹੈ ਤੇ ਇੱਕ ਤੋਂ ਲੈ ਕੇ ਜਿਹੜਾ ਕਿ ਨਾਲ ਆਲੇ ਦੁਆਲੇ ਦੇ ਜਿਹੜੇ ਹੋਰ ਮੁਲਜ਼ਮ ਸੀ ਉਹ ਭੱਜਣ 'ਚ ਜਿਹੜਾ ਕਿ ਫਰਾਰ ਵੀ ਹੋਏ ਨੇ। ਬਾਕੀ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੁਲਿਸ ਵੱਲੋਂ ਜਿਹੜਾ ਕਿ ਉਹ ਐਨਕਾਊਂਟਰ ਕੀਤੇ ਜਾ ਰਹੇ ਨੇ, ਉਹਨਾਂ ਦਾ ਸਿੱਧਾ ਇੱਕ ਨਿਰਦੇਸ਼ ਜਿਹੜਾ ਪੁਲਿਸ ਦੇ ਜਿਹੜੇ ਅਧਿਕਾਰੀ ਵੀ ਨੇ ਉਹ ਇਹੀ ਦੱਸਦੇ ਪਏ ਨੇ ਕਿ ਜਿਹੜਾ ਕਿ ਸਾਨੂੰ ਮੁੱਖ ਮੰਤਰੀ ਸਾਹਿਬ ਵੱਲੋਂ ਉਹ ਜ਼ੀਰੋ ਟੋਲਰੈਂਸ ਦੀ ਜਿਹੜੀ ਨੀਤੀ ਦੇ ਬਾਰੇ ਸਾਨੂੰ ਜਿਹੜਾ ਕਿ ਨਿਰਦੇਸ਼ ਹੋਏ ਨੇ, ਜਿਸ ਤੋਂ ਬਾਅਦ ਲੈ ਕੇ ਐਸਆਈਟੀ ਦੀਆਂ ਟੀਮਾਂ, ਸੀਆਈਏ ਜਿਹੜੇ ਸਟਾਫ ਨੇ ਉਹਨਾਂ ਦੀਆਂ ਜਿਹੜੀਆਂ ਕਿ ਵਿਸ਼ੇਸ਼ ਟੀਮਾਂ ਬਣਦੀਆਂ ਪਈਆਂ ਨੇ। ਹਾਲਾਂਕਿ ਕੁਝ ਕੁ ਜਿਹੜਾ ਕਿ ਜ਼ਿਲ੍ਹਿਆਂ ਦੇ ਵਿੱਚ ਪੁਲਿਸ ਨੇ ਜਿਹੜਾ ਕਿ ਕ੍ਰਾਈਮ ਨੂੰ ਰੋਕਣ ਵਾਸਤੇ ਵੱਖਰੇ ਜਿਹੜੇ ਨੇ ਕਿ ਉਹ ਸੈੱਲ ਵੀ ਬਣਾਏ ਹੋਏ ਨੇ, ਪਰ ਜਿਸ ਤਰੀਕੇ ਨਾਲ ਐਜ਼ ਪੈਰਲਲ ਜਿਹੜਾ ਕਿ ਸ਼ਹਿਰਾਂ ਦੇ ਵਿੱਚ ਪੇਟੀ ਕ੍ਰਾਈਮ ਵੀ ਐਜ਼ ਪਰ ਐਜ਼ ਨਾਲ ਵੱਧਦਾ ਪਿਆ ਵਾ, ਉਹ ਇੱਕ ਪੁਲਿਸ ਵਾਸਤੇ ਹਾਲਾਂਕਿ ਵੱਡੀ ਚੁਣੌਤੀ ਜ਼ਰੂਰ ਹੋਇਆ ਵਾ।
ਜੀ
ਪਰ ਜਿਸ ਤਰੀਕੇ ਦੇ ਨਾਲ ਅੱਜ ਇਹ ਇਹ ਪੁਲਿਸ ਨੇ ਐਨਕਾਊਂਟਰ ਕੀਤਾ ਵਾ, ਜ਼ਖਮੀ ਜਿਹੜਾ ਦੱਸਿਆ ਜਾ ਰਿਹਾ ਗੰਭੀਰ ਰੂਪ ਦੇ ਵਿੱਚ ਜਿਹੜਾ ਦਵਿੰਦਰ ਕਰਤਾਰਪੁਰ ਦਾ ਰਹਿਣ ਵਾਲਾ ਜਿਹੜਾ ਮੁਲਜ਼ਮ ਹੈ ਉਹ ਜ਼ਖਮੀ ਹੈ। ਪੁਲਿਸ ਨੇ ਉਹਨੂੰ ਹਾਲਾਂਕਿ ਹਸਪੀਟਲ 'ਚ ਦਾਖਲ ਕਰਾਇਆ, ਪਰ ਜਿਹੜੀ ਮੁੱਢਲੀ ਜਾਣਕਾਰੀ ਜਿਹੜੀ ਹਾਲੇ ਤੱਕ ਇਹੀ ਨਿਕਲ ਕੇ ਆਈ ਹੈ, ਪੁੱਛਗਿੱਛ ਜਦੋਂ ਹੋਏਗੀ ਤੇ ਅੱਗੇ ਇਸ ਮਾਮਲੇ ਜੋ ਖੁਲਾਸੇ ਹੋਣਗੇ ਫਿਰ ਪਤਾ ਲੱਗੇਗਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਪ੍ਰਮਿਤ, ਬੇਹੱਦ ਸ਼ੁਕਰੀਆ ਫਿਲਹਾਲ ਇਸ ਸਾਰੀ ਖਬਰ ਨੂੰ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਲਈ। ਫਿਲਹਾਲ ਤਸਵੀਰਾਂ ਇੱਕ ਵਾਰ ਮੁੜ ਤੋਂ ਆਪਣੇ ਦਰਸ਼ਕਾਂ ਨੂੰ ਵਿਖਾ ਰਹੇ ਹਾਂ। ਪੁਲਿਸ ਦੇ ਟੌਪ ਲੈਵਲ ਦੇ ਆਫੀਸਰਸ ਇੱਥੇ ਪਹੁੰਚੇ ਦੱਸੇ ਜਾ ਰਹੇ ਨੇ, ਜਿਹੜੇ ਕਿ ਮੁਆਇਨਾ ਕਰ ਰਹੇ ਨੇ ਪੂਰੇ ਇਲਾਕੇ ਦੇ ਵਿੱਚ ਕੀ ਕੁਝ ਹੋਇਆ, ਹੋਰ ਜ਼ਿਆਦਾ ਜਾਣਕਾਰੀ ਹਾਸਲ ਕੀਤੀ ਜਾ ਰਹੀ ਹੈ। ਫਿਲਹਾਲ ਇਹ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ ਮੌਕੇ ਦੀਆਂ। ਪੁਲਿਸ ਅਫਸਰ ਇੱਥੇ ਪਹੁੰਚੇ, ਪਿਸਤੌਲ ਡਿੱਗੀ ਪਈ ਹੈ, ਖੋਲ ਡਿੱਗੇ ਪਏ ਨੇ। ਦੂਜੇ ਪਾਸੇ ਉਸ ਵੇਲੇ ਦੀਆਂ ਤਸਵੀਰਾਂ ਜਦ ਮੁਕਾਬਲਾ ਚੱਲ ਰਿਹਾ ਸੀ, ਤਿੰਨ ਰੌਂਦ ਫਾਇਰ ਵੀਡੀਓ ਦੇ ਵਿੱਚ ਕੈਪਚਰ ਹੁੰਦੇ ਨੇ, ਠਾ ਠਾ ਦੀ ਆਵਾਜ਼ਾਂ ਆਉਂਦੀਆਂ ਨੇ ਤੇ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਦਵਿੰਦਰ, ਜਿਸ ਦੀ ਭਾਲ ਕੀਤੀ ਜਾ ਰਹੀ ਸੀ, ਜੋ ਵਾਂਟਡ ਸੀ ਗੈਂਗਸਟਰ, ਉਸ ਦੇ ਪੈਰ 'ਚ ਗੋਲੀ ਵੱਜੀ ਹੈ। ਹਾਲਤ ਕ੍ਰਿਟੀਕਲ ਦੱਸੀ ਜਾ ਰਹੀ ਹੈ। ਅੱਗੋਂ ਪੁਲਿਸ ਹੁਣ ਜ਼ਿਆਦਾ ਜਾਣਕਾਰੀ ਦੇ ਲਈ ਕੈਮਰੇ ਦੇ ਸਾਹਮਣੇ ਆਵੇਗੀ, ਜਦ ਜ਼ਿਆਦਾ ਜਾਣਕਾਰੀ ਪੁਲਿਸ ਦੇਵੇਗੀ ਤਾਂ ਉਹ ਵੀ ਅਪਡੇਟ ਆਪਣੇ ਦਰਸ਼ਕਾਂ ਤੱਕ ਅਸੀਂ ਪਹੁੰਚਾਵਾਂਗੇ।
ਤਾਂ ਜੰਡਿਆਲਾ ਮੰਝਕੀ ਵਿਖੇ ਐਨਕਾਊਂਟਰ ਹੋਇਆ ਦੱਸਿਆ ਜਾ ਰਿਹਾ ਹੈ। ਦਵਿੰਦਰ ਨਾਮ ਦਾ ਸ਼ਖਸ ਗੈਂਗਸਟਰ ਪੁਲਿਸ ਦੀ ਰਡਾਰ ਤੇ ਸੀ, ਅੱਜ ਕਾਬੂ ਕਰ ਲਿਆ ਗਿਆ। ਤੇ ਉਸ ਤੋਂ ਪਹਿਲਾਂ ਜਿਹੜਾ ਐਨਕਾਊਂਟਰ ਹੋਇਆ, ਜਿਹੜਾ ਮੁਕਾਬਲਾ ਹੋਇਆ, ਉਸ ਦੌਰਾਨ ਦੱਸਿਆ ਜਾ ਰਿਹਾ ਕਿ ਪੁਲਿਸ ਵੱਲੋਂ ਗੋਲੀਆਂ ਚਲਾਈਆਂ ਗਈਆਂ। ਇੱਕ ਗੋਲੀ ਗੈਂਗਸਟਰ ਦੇ ਪੈਰ ਦੇ ਵਿੱਚ, ਲੱਤ ਦੇ ਵਿੱਚ ਲੱਗੀ ਹੈ। ਕੁਝ ਦਿਨ ਪਹਿਲਾਂ ਟਰੈਵਲ ਏਜੰਟ ਦੀ ਗੱਡੀ ਦੇ ਉੱਪਰ ਫਾਇਰਿੰਗ ਕੀਤੀ ਸੀ, ਗੋਲੀਆਂ ਚਲਾਈਆਂ ਸੀ, ਫਿਰੌਤੀ ਦੀ ਮੰਗ ਕੀਤੀ ਗਈ ਸੀ ਡਰਾ ਧਮਕਾ ਕੇ। ਕੌਸ਼ਲ ਬੰਬੀਹਾ ਗੈਂਗ ਦੇ ਨਾਲ ਸੰਬੰਧਤ ਦੱਸਿਆ ਜਾ ਰਿਹਾ ਮੁਲਜ਼ਮ, ਜਿਹੜਾ ਕਿ ਅੱਜ ਪੁਲਿਸ ਨੇ ਕਾਬੂ ਕਰ ਲਿਆ। ਤੇ ਹੁਣ ਇਹ ਦੋ ਤਸਵੀਰਾਂ ਤੁਹਾਡੇ ਟੀਵੀ ਸਕਰੀਨ ਤੇ। ਪੰਦਰਾਂ ਦਸੰਬਰ ਨੂੰ ਕੀਤੀ ਫਾਇਰਿੰਗ ਤੇ ਅੱਜ ਐਨਕਾਊਂਟਰ ਦੇ ਵਿੱਚ ਫੜਿਆ ਗਿਆ। ਜੀ ਹਾਂ, ਇਹ ਗੱਡੀ ਤੁਸੀਂ ਜਿਹੜੀ ਵੇਖ ਪਾ ਰਹੇ ਹੋ, ਇਹ ਦੱਸਿਆ ਜਾਂਦਾ ਕਿ ਟਰੈਵਲ ਏਜੰਟ ਦੀ ਗੱਡੀ ਪਾਰਕਿੰਗ ਦੇ ਵਿੱਚ ਖੜੀ ਸੀ। ਟਰੈਵਲ ਏਜੰਟ ਆਪਣੇ ਦਫ਼ਤਰ 'ਚ ਬੈਠਾ ਸੀ, ਪਰ ਕੁਝ ਅਣਪਛਾਤੇ ਮੁਲਜ਼ਮ ਉਦੋਂ ਆਉਂਦੇ ਨੇ, ਬਾਈਕ ਸਵਾਰ ਮੁਲਜ਼ਮਾਂ ਵੱਲੋਂ ਗੱਡੀ ਦੇ ਉੱਪਰ ਗੋਲੀਆਂ ਚਲਾਈਆਂ ਜਾਂਦੀਆਂ। ਕਰੀਬ ਕਰੀਬ ਪੰਜ ਗੋਲੀਆਂ ਗੱਡੀ ਨੂੰ ਲੱਗਦੀਆਂ ਨੇ। ਪੁਲਿਸ ਉਸ ਤੋਂ ਬਾਅਦ ਪੜਤਾਲ ਸ਼ੁਰੂ ਕਰਦੀ ਹੈ। ਕਈ ਮੋਬਾਈਲ ਫੋਨ, ਕਈ ਸੀਸੀਟੀਵੀ ਖੰਗਾਲੇ ਗਏ। ਪੂਰਾ ਟਰੈਕ ਜਦ ਕੀਤਾ ਗਿਆ ਤਾਂ ਦਵਿੰਦਰ ਰਡਾਰ ਦੇ ਉੱਪਰ ਚੜਿਆ ਕਿ ਦਵਿੰਦਰ ਨਾਮ ਦਾ ਇੱਕ ਗੈਂਗਸਟਰ ਗੋਲੀਬਾਰੀ ਦੇ ਵਿੱਚ ਸ਼ਾਮਲ ਸੀ। ਪੁਲਿਸ ਨੇ ਪਿੱਛਾ ਕੀਤਾ ਤੇ ਉਸ ਤੋਂ ਬਾਅਦ ਹੋਇਆ ਪੁਲਿਸ ਮੁਕਾਬਲਾ। ਗੋਲੀਆਂ ਚੱਲੀਆਂ, ਤਾੜ-ਤਾੜ ਦੀ ਆਵਾਜ਼ ਕੈਮਰੇ ਦੇ ਵਿੱਚ ਕੈਦ ਹੋਈ ਹੈ ਤੇ ਅੱਜ ਦਵਿੰਦਰ ਨਾਮ ਦਾ ਇੱਕ ਗੈਂਗਸਟਰ ਪੁਲਿਸ ਨੇ ਕਾਬੂ ਕਰ ਲਿਆ ਐਨਕਾਊਂਟਰ ਮਗਰੋਂ। ਇਸ ਦੇ ਨਾਲ ਹੀ ਫਿਲਹਾਲ ਅਸੀਂ ਰੁਕਾਂਗੇ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ। ਬ੍ਰੇਕ ਦੇ ਉਸ ਪਾਰ ਤੁਹਾਨੂੰ ਦੱਸਾਂਗੇ ਕਿ ਕਿਵੇਂ ਜੇਲ੍ਹਾਂ 'ਚ ਅਨਲਿਮਿਟਿਡ ਕਾਲਸ ਦਾ ਪੂਰਾ ਗੋਰਖ ਧੰਦਾ ਚੱਲਦਾ ਹੈ। ਛੋਟੇ ਜਿਹੇ ਬ੍ਰੇਕ ਲਈ ਰੁਕਾਂਗੇ ਇੱਥੇ।
ਕਿਸਾਨ ਭਰਾਵੋ, ਇੱਕ ਹੀ ਕਿਸਮ ਦੇ ਨਦੀਨ ਨਾਸ਼ਕ ਇਸਤੇਮਾਲ ਕਰਕੇ ਅੜੀਅਲ ਨੂੰ ਹੋਰ ਅੜੀਅਲ ਨਾ ਬਣਾਓ। ਗੁੱਲੀ ਡੰਡੇ ਲਈ ਟਾਟਾ।